ਹੋਰ ਬਾਬਾ ਕਿਵੇਂ ਆ?
ਕਾਇਮ ਆ, ਕਾਇਮ ਆ।
ਹੋਰ ਸੈੱਟ?
ਹੋਰ ਪੂਰੇ ਕਾਇਮ ਆ ਯੋਧਿਆ।
ਆ ਕਿਹਦਾ ਜਵਾਬ ਚੱਕੀ ਫਿਰਦਾ?
ਇਹ ਜਵਾਕ ਮੇਰਾ, ਤੈਨੂੰ ਪਤਾ ਨਹੀਂ ਪਿਛਲੇ ਸਾਲ ਆਪਾਂ ਵਿਆਹ ਕਰਾ ਲਿਆ ਸੀਗਾ।
ਤੂੰ ਦੱਸਿਆ ਹੈ ਨਹੀਂ ਯਾਰ।
ਉਹ ਬਸ ਆਈ ਕਾਨੂੰ ਦੱਸਿਆ ਨਹੀਂ, ਕੱਲਿਆਂ ਨਹੀਂ ਕਰ ਲਿਆ ਸੀ।
ਵੀ ਇਕੱਠ ਇਕੱਠ ਕਰਿਆ ਨਹੀਂ?
ਜਮਾ ਹੀ ਨਹੀਂ ਕੀਤਾ ਇਕੱਠ ਤਾਂ।
ਇਹ ਰੋਂਦਾ ਰੋਂਦਾ ਨਹੀਂ ਇਹ?
ਇਹ ਨਹੀਂ ਟੱਟਾ ਰੋਂਦਾ, ਜਮਾ ਹੀ ਨਹੀਂ ਰੋਂਦਾ ਕੁੜੀ ਜਾਵੇ ਦਾ। ਤੇ ਨਾ ਇਹ ਮੇਰਾ ਸਾਲਾ ਕਿਹੜਾ ਮਰਜ਼ੀ ਚੱਕ ਲੈ, ਉਹਦੇ ਕੋਲ ਹੀ ਆ ਜਾਂਦਾ ਇਹ।
ਠੀਕ ਆ। ਅੱਛਾ।
ਸਰਪੰਚਾਂ ਦੀ ਟਰਾਲੀ ਵਰਗਾ ਜਵਾਕ। ਤੇ ਇੱਕ ਇਹਦੀ ਹੋਰ ਖਾਸੀਅਤ ਹੈ ਕੁੜੀ ਜਾਵੇ ਦੀ, ਇਹਦਾ ਡੈਂਪਰ ਨਹੀਂ ਲਾਇਆ ਜਿੱਦਾਂ ਦੋ ਸਾਲਾਂ ਦਾ ਹੋਣ ਵਾਲਾ, ਕੱਲਾ ਨਟ ਲਾਇਆ ਵਾ ਦੋ ਸੂਟਾਂ ਮਗਰ ਵਿੱਚ, ਐ ਨਹੀਂ ਵੀ ਉੱਤੇ ਹੱਗ ਜੂਗਾ ਮੇਰਾ ਸਾਲਾ।
ਹਾਂ। ਵੀ ਹਾਕਦਾ ਨਹੀਂ ਫਿਰ?
ਜਮਾ ਹੀ ਨਹੀਂ, ਤੈਨੂੰ ਮੈਂ ਦੱਸਦਾ, ਜਮਾ ਹੀ ਨਹੀਂ ਹਾਂ।
ਠੀਕ ਆ।
ਪੁੱਤ ਬਹਿ ਜਾ, ਬਹਿ ਜਾ।
ਤੇ ਸੁਪਨੇ ਸੁਪਨੇ ਤੇ ਪੂਰੇ ਕਰੇਗਾ ਕਿ ਨਹੀਂ ਕਰਦਾ, ਆਪਦੇ ਹਾਲ ਹੀ ਰੱਖੇਗਾ?
ਸੁਪਨੇ ਖੈਰ ਸੋਚਿਆ ਤਾਂ ਭਰਾਵਾ ਹੁਣ ਡਾਕਟਰ ਆ, ਬਾਕੀ ਜੇ ਭੈਣ ਹੀ ਆ ਜਨਾਨੀਆਂ ਜਨੂਨੀਆਂ ਮਗਰ ਚੜ ਗਿਆ, ਵੱਡਾ ਹੋ ਗਿਆ ਨਾ, ਫੇਰ ਤਾਂ ਆਪਦੇ ਸੁਪਨੇ ਟੱਟਾ ਆਪ ਹੀ ਪੂਰਾ ਕਰ ਲੂ।
ਹਾਂ। ਹਾਂ। ਵੀ ਇੱਕ ਜਵਾਕ ਹੀ ਲਿਆ?
ਨਾ ਨਾ, ਜਵਾਕ ਆਪਾਂ ਮੰਨ ਕੇ ਚੱਲ ਦੋ ਲਵਾਂਗੇ।
ਹਾਂ।
ਇੱਕ ਜਵਾਕ ਦਾ ਬੇਦਾਵਾ ਕਰ ਦੇਣਾ ਤਾਂ ਟੱਟਾ ਬੇਦਾਵਾ ਕਰ ਦੇਣਾ।
ਅੱਛਾ।
ਇਹਦਾ ਬਈ ਐਵੇਂ ਰਿਸ਼ਤੇ ਰੁਸ਼ਤੇਦਾਰ ਜਾਂ ਕੋਈ ਹੋਰ ਸੀਗਾ, ਉਹਨਾਂ ਤੇ ਛੱਡ ਦੇਣਾ ਬੇਦਾਵਾ ਕਰਕੇ ਵੀ ਬਦਲੇ ਲੈ।
ਹਾਂ। ਵੀ ਕੰਡੇ ਕੱਢਣ ਤੇ ਰੱਖਣਾ।
ਕੰਡੇ ਕੱਢਣ ਤੇ।
ਤੇ ਦੂਜਾ?
ਦੂਜਾ ਆਪਾਂ ਪੂਛਾ ਜੰਮਾਂਗੇ ਜਿਹੜਾ ਜਵਾਕ ਯਾਨੀ ਦੀ ਉਹ ਘਰ ਬੰਨੂਗਾ, ਉਹਨੂੰ ਪੜ੍ਹਾਵਾਂਗੇ ਲਿਖਾਵਾਂਗੇ। ਇਹ ਤਾਂ ਟੱਟਾ ਹੈ।
ਅੱਛਾ।
ਹਾਂ, ਇਹਦਾ ਚੰਦਰਾ ਬੈਰ ਪਕਾਊਗਾ ਪੂਰੇ।
ਤੇ ਇਹ ਰੋਂਦਾ ਰੋਂਦਾ ਇਹ ਦੁੱਧ ਕਿੱਥੋਂ ਲੰਘਦਾ?
ਦੁੱਧ ਜਾਣੀ ਦੀ ਇਹ ਆਪਦੀ ਮੰਮੀ ਦਾ ਹੀ ਪੀਂਦਾ, ਉਹ ਫਰਿੱਜ ਬਹੁਤ ਤਕੜੀ ਆ।
ਹਾਂ।
ਨਾ ਤਾਂ ਉਹ ਤੱਤਾ ਕਰਨਾ ਪੈਂਦਾ ਦੁੱਧ, ਨਾ ਠੰਡਾ, ਨਾ ਹੀ ਉਹ ਦੁੱਧ ਡੋਲਦਾ ਤੇ ਨਾ ਹੀ ਉਹਨੂੰ ਬਿੱਲੀ ਡੋਲੇ। ਬਸ ਜਦੋਂ ਜੀ ਕਰਦਾ ਮੂੰਹ ਲਾ ਲੈਂਦਾ।
ਅੱਛਾ। ਤੇ ਨਾਲ ਲਈ ਆਈ ਵਾ ਇਹਦੀ ਮੰਮੀ?
ਹੁਣ ਇਹਦੀ ਮੰਮੀ ਮੇਰੇ ਸਾਲੇ ਦੀ, ਚਲੋ ਘਰ ਦੀਆਂ ਗੱਲਾਂ, ਮੇਰੀ ਕੋਲੇ ਉੱਠ ਗਈ ਸੀਗੀ, ਉਹਦੇ ਨਾਲ ਰੌਲਾ ਜਿਹਾ ਚੱਲ ਪਿਆ ਤੇ ਹੁਣ ਇਹ ਮੈਂ ਹੀ ਸਾਂਭੂ ਢੱਟੇ ਨੂੰ ਕਿਸੇ ਨੂੰ।
ਅੱਛਾ। ਠੀਕ ਆ।
ਹੋਰ ਕੁੜੀ ਜਾਵੇ ਦਾ।
ਵੀ ਸਾਰੇ ਚਾਅ ਤੇ ਤੂੰ ਹੀ ਪੂਰੇ ਕਰੇਗਾ?
ਹਾਂ ਹਾਂ, ਕੇਰਾ ਫਿਲਹਾਲ ਤਾਂ ਮੇਰੇ ਕੋਲ ਹੀ ਆ।
ਤੇਰੇ ਲੱਛਣਾਂ ਦੇ ਨਾਲ ਇਹ।
ਜਿਹਦੇ ਤੇ ਫੇਰ ਨਹੀਂ ਨਹੀਂ, ਆਪਣੇ ਵਾਲੇ ਲੱਛਣਾਂ ਤੇ ਨਹੀਂ ਆਉਂਦਾ, ਇਹ ਤਾਂ ਯੋਧਾ ਜਵਾਕ ਆ, ਯੋਧਾ ਕੁੜੀ ਜਾਵੇ ਦਾ, ਮਾੜਾ ਨਾ ਸਿਰ ਵੱਡਾ।
ਤੇਰੇ ਤੇ। ਹਾਂ, ਅੱਛਾ।
ਹਾਂ।